73ਵੇਂ ਵਨ ਮਹੋਤਸਵ ਮੌਕੇ MLA Batala ਨੇ ਲਗਾਏ ਪੌਦੇ। ਕਾਰਪੋਰੇਸ਼ਨ ਦਫ਼ਤਰ ਵਿਖੇ ਮੀਟਿੰਗ ਕਰਦੇ ਹੋਏ ਲੋਕਾਂ ਦਾ ਕੰਮ ਨਾ ਕਰਨ ਵਾਲੇ ਕਾਰਪੋਰੇਸ਼ਨ ਅਧਿਕਾਰੀਆਂ ਦੀ ਲਗਾਈ ਕਲਾਸ। 73ਵੇਂ ਵਨ ਮਹੋਤਸਵ ਮੌਕੇ ਬਟਾਲਾ ਦੇ MLA ਅਮਨ ਸ਼ੇਰ ਸਿੰਘ ਸ਼ੈਰੀ ਕੱਲਸੀ ਦੇ ਵੱਲੋਂ ਪੌਦੇ ਲਗਾਏ ਗਏ ਅਤੇ ਨਗਰ ਕਾਰਪੋਰੇਸ਼ਨ ਬਟਾਲਾ ਵਿਖੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਅਤੇ ਇਸ ਮੌਕੇ ਆਪਣੇ ਕੰਮ ਲੈ ਕੇ ਪਹੁੰਚੇ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਇਸ ਮੌਕੇ ਲੋਕਾਂ ਵੱਲੋਂ ਕਾਰਪੋਰੇਸ਼ਨ ਦੇ ਕੁਝ ਅਧਿਕਾਰੀਆਂ ਵੱਲੋਂ ਆਪਣਾ ਕੰਮ ਜ਼ਿੰਮੇਵਾਰੀ ਨਾ ਕਰਨ ਦੀਆਂ ਸ਼ਿਕਾਇਤਾਂ ਵੀ ਲਗਾਈਆਂ ਗਈਆਂ, ਜਿਸ ਤੋਂ ਨਾਰਾਜ਼ ਹੋਏ MLA ਦੇ ਵੱਲੋਂ ਉਕਤ ਅਧਿਕਾਰੀਆਂ ਨੂੰ ਮੌਕੇ ਤੇ ਬੁਲਾ ਕੇ ਉਹਨਾਂ ਦੀ ਕਲਾਸ ਲਗਾਈ ਗਈ। ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਇੱਕ ਵਿਸ਼ੇਸ਼ ਮੈਸੇਜ ਜਿਹੜਾ ਹਰਿਆਲੀ ਨੂੰ ਪਹਿਲ ਦੇਣ ਦੇ ਜ਼ਰੀਏ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਇੱਕੋ ਸਮੇਂ ਬੂਟੇ ਲਗਾਏ ਗਏ ਨੇ ਔਰ ਕੰਮ ਤੇ ਆਲਮੋਸਟ ਜਿਹੜਾ ਮੈਂ ਦੇਖ ਰਿਹਾ ਵੀ ਕਈ ਸੰਸਥਾਵਾਂ ਵੀ ਇਹ ਕੰਮ ਕਰ ਰਹੀਆਂ ਨੇ ਔਰ ਮੈਂ ਰਿਣੀ ਵੀ ਹਾਂ ਵੀ ਜਿਹੜਾ ਇਹ ਬੜਾ ਵੱਡਾ ਉਪਰਾਲਾ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਸਾਫ਼ ਹਵਾ ਦੇਣਾ, ਆਕਸੀਜਨ, ਪ੍ਰਦੂਸ਼ਿਤ ਜਿਹੜਾ ਸਾਡਾ ਏਰੀਆ ਹੋ ਰਿਹਾ ਸੀ, ਪੰਜਾਬ ਹੋ ਰਿਹਾ ਸੀ, ਇਹਨੂੰ ਨੱਥ ਪਾਉਣ ਵਾਸਤੇ ਸਾਨੂੰ ਹਰਿਆਲੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਅਸੀਂ ਉਹਨਾਂ ਦੇ ਤਹਿਤ ਅੱਜ ਜਿਹੜੇ ਬੂਟੇ ਜਿਹੜੇ ਲਾਏ ਸ਼ੁਰੂ ਕੀਤੇ।
ਸਰ, ਇੱਕ ਦੇਖਿਆ ਜਾਂਦਾ ਕਿ ਬਾਰ-ਬਾਰ ਸਰਕਾਰਾਂ ਵੱਲੋਂ ਜਾਂ ਨੁਮਾਇੰਦਿਆਂ ਵੱਲੋਂ ਵੀ ਕਿਹਾ ਜਾਂਦਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਕਿ ਕੰਮ ਜਿਹੜੇ ਲੋਕਾਂ ਦੇ ਨੇ ਉਹ ਪਹਿਲ ਦੇ ਆਧਾਰ 'ਤੇ ਕੀਤੇ ਜਾਣ, ਜਦੋਂ ਵੀ ਲੋਕੀ ਆ ਕੇ ਮਿਲਣ ਤੇ ਉਹਨਾਂ ਨੂੰ ਕੁਰਸੀ 'ਤੇ ਬੈਠੇ ਨਜ਼ਰ ਆਉਣ। ਪਰ ਫਿਰ ਵੀ ਅਸੀਂ ਦੇਖਿਆ ਕਿ ਕਈ ਲੋਕ ਐਸੇ ਨੇ ਜਿਹੜੇ ਤੁਹਾਡੇ ਤੱਕ ਪਹੁੰਚ ਕਰਦੇ ਨੇ ਕਿ ਸਾਡੇ ਕੰਮ ਨਹੀਂ ਹੋਏ।
ਦੇਖੋ ਜੀ, ਮੈਂ ਇੱਕ ਗੱਲ ਕਹੂੰਗਾ, ਸਾਰੇ ਜੇ ਆਪਾਂ ਕਹੀਏ ਨਾ ਵੀ ਪ੍ਰਸ਼ਾਸਨ ਦੇ ਅਧਿਕਾਰੀ ਇੱਕੋ ਜਿਹੇ ਨੇ, ਨਹੀਂ। ਜੇ ਅੱਜ ਪੰਜਾਬ ਚੱਲ ਰਿਹਾ, ਜੇ ਹਰ ਅਧਿਕਾਰੀ ਕੰਮ ਕਰ ਰਿਹਾ ਵਾ ਤੇ ਉਹ ਤਾਂ ਹੀ ਪੰਜਾਬ ਡਿਵੈਲਪ ਹੋ ਰਿਹਾ। ਜੇ ਅਧਿਕਾਰੀ ਕੰਮ ਨਾ ਕਰਨਗੇ ਤੇ ਸਮਝ ਲਓ ਵੀ ਫਿਰ ਆਹ ਬੱਤੀ ਵੀ ਨਹੀਂ ਚੱਲਣੀ। ਸੋ ਕਹਿਣ ਦਾ ਭਾਵ ਇਹ ਆ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ ਔਰ ਉਹ ਕਮੀਆਂ ਜਿੱਥੇ ਰਹਿ ਜਾਂਦੀਆਂ ਨੇ, ਅੱਜ ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ ਲੋਕਾਂ ਦੀ ਅਪਰੋਚ ਦੇ ਨਾਲ ਨੇ ਔਰ ਲੋਕ ਰਾਤ ਨੂੰ ਸੋਚਦੇ ਨੇ, ਸਵੇਰੇ MLA ਸਾਹਿਬ ਕੋਲ ਬੈਠੇ ਹੁੰਦੇ ਨੇ। ਸੋ ਇਹ ਇੱਕ ਬੜਾ ਵੱਡਾ ਪਲੱਸ ਪੁਆਇੰਟ ਹੈ। ਜਿਹਦਾ ਕੰਮ ਰੁਕਦਾ ਹੈ, ਦਿੱਕਤ ਆਉਂਦੀ ਹੈ, ਉਹ ਆ ਕੇ ਸਾਨੂੰ ਮਿਲਦਾ ਤੇ ਆਪਾਂ ਉਸੇ ਟਾਈਮ ਹੀ ਅਫਸਰ ਨੂੰ ਅਗਾਹ ਕਰ ਦਈਦਾ ਵੀ ਆਹ ਕੰਮ ਨੂੰ ਆਪਣੇ ਨੂੰ ਆਪਾਂ ਵਧੀਆ ਢੰਗ ਨਾਲ ਵਰਕ ਕਰੀਏ। ਸੋ ਇਹਦੇ ਵਿੱਚ ਮੈਂ ਇਹ ਵੀ ਜਿਹੜੇ ਕੁਝ ਕੁ ਅਫਸਰ ਨੇ, ਮੈਂ ਉਹਨਾਂ ਨੂੰ ਇਹੋ ਬੇਨਤੀ ਕਰਦਾ ਵੀ ਡਿਊਟੀ ਜਿਹੜਾ ਸਮਾਂ ਸਾਨੂੰ ਡਿਊਟੀ ਦਾ ਮਿਲਿਆ, ਉਹਨੂੰ ਵਧੀਆ ਢੰਗ ਨਾਲ ਆਪਾਂ ਡਿਊਟੀ ਕਰੀਏ, ਕੋਈ ਦਿੱਕਤ ਹੀ ਨਹੀਂ ਆ ਸਕਦੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਦਾ ਆ ਰਿਹਾ ਜੀ ਸਮਾਂ, ਇਸ ਤਰੀਕੇ ਦੇ ਪ੍ਰਬੰਧ ਚੱਲ ਰਹੇ।
ਬਿਲਕੁਲ ਜੀ, ਕੱਲ੍ਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਪੰਜਾਬ ਵਿਧਾਨ ਸਭਾ ਦੀ ਜਿਹੜੀ ਕਮੇਟੀ ਲੋਕਲ ਬਾਡੀ ਦੀ ਜਿਹੜੀ ਹੈ, ਕੱਲ੍ਹ ਉਹਦੀ ਬਟਾਲੇ ਮੀਟਿੰਗ ਰੱਖੀ ਹੈ ਜੀ, ਜਿਹੜਾ ਮੈਨੂੰ ਲੱਗਦਾ ਵੀ ਕਮਿਸ਼ਨਰ ਸਾਹਿਬ ਪਹਿਲੀ ਵਾਰੀ ਹੋ ਰਿਹਾ ਪੰਜਾਬ ਦੇ ਵਿੱਚ।
ਪਹਿਲੀ ਵਾਰੀ ਕਮੇਟੀ ਵਿਧਾਨ ਸਭਾ ਦੀ ਜਿਹੜੀ ਹੈ, ਬੜੀ ਵੱਡੀ ਗੱਲ ਹੈ। ਅੱਜ ਤੱਕ ਬੜੀਆਂ ਸਰਕਾਰਾਂ ਰਹੀਆਂ, ਬੜੇ ਰਾਜ ਭਾਗ ਰਹੇ, ਪਰ ਕਿਸੇ ਨੇ ਕਮੇਟੀ ਦੀ ਪਹਿਲ ਕਦਮੀ ਨਹੀਂ ਕੀਤੀ। ਉਹ ਇਸ ਦਾਸ ਨੇ ਅੱਜ ਉਹ ਕਮੇਟੀ ਜਿਹੜੀ ਹੈ, ਕੱਲ੍ਹ ਦੀ ਜਿਹੜੀ ਮੀਟਿੰਗ ਹੈ, ਉਹ ਵਾਲੀ ਜਿਹੜੀ ਕਰਨ ਜਾ ਰਹੇ ਹਾਂ ਅੱਜ, ਉਹਦੇ ਸੰਬੰਧੀ ਵੀ ਆਪਾਂ ਸਾਰੇ ਇਕੱਠੇ ਹੋਏ ਹਾਂ ਵੀ ਕੱਲ੍ਹ ਨੂੰ ਕੋਈ ਕਮੀ ਨਾ ਰਵੇ। ਅਫਸਰ ਸਾਹਿਬਾਨ ਵੀ ਉੱਪਰੋਂ ਬਾਹਰੋਂ ਆਉਣੇ ਨੇ, ਸਾਡੇ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਸਾਰੇ ਆਉਣੇ ਨੇ, ਕਿਉਂਕਿ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਬਰੀਫਲੀ ਆਪਾਂ ਕਰਨਾ ਹੈ ਔਰ ਜਿਹੜੇ ਕੰਮਾਂ 'ਚ ਕਮੀਆਂ ਨੇ ਉਹ ਕਮੀਆਂ ਨੂੰ ਦੂਰ ਕਰਨਾ
ਮੁੱਖ ਤੌਰ ਤੇ ਕੌਣ ਕੌਣ ਸ਼ਾਮਲ ਹੋ ਰਿਹਾ ਜੀ ਕੱਲ੍ਹ?
ਹੈ। ਸਾਡੇ ਜੀ MLA chairman ਸਾਹਿਬ ਗੋਗੀ ਭਾਜੀ ਹੁਣੀ ਨੇ, ਜਿਹੜੇ ਲੁਧਿਆਣੇ ਤੋਂ ਨੇ, ਉਹ ਕੱਲ੍ਹ ਆ ਰਹੇ ਨੇ ਜੀ। ਨਾਲ ਉਹਨਾਂ ਦੇ ਨਾਲ ਬਤੌਰ ਜਿਹੜੇ MLA ਸਾਹਿਬਾਨ ਸਾਡੀ ਕਮੇਟੀ ਦੇ ਮੈਂਬਰ ਨੇ, ਜਿਹਦੇ ਵਿੱਚ ਇਹ ਦਾਸ ਵੀ ਤੁਹਾਡਾ ਉਸ ਕਮੇਟੀ ਦਾ ਮੈਂਬਰ ਆ, ਉਹ ਵੀ ਸਾਰੀ ਕਮੇਟੀ ਜਿਹੜੀ ਹੈ ਇੱਥੇ ਹਾਜ਼ਰ ਹੈ। ਠੀਕ ਹੈ।